ਕੈਨੇਡਾ ਦੀਆਂ ਸੁਰੱਖਿਅਤ ਸੜਕਾਂ ਅਤੇ ਸੁਖਾਲੀ ਜ਼ਿੰਦਗੀ ਪਿੱਛੇ ਛੁੱਟ ਚੁੱਕੀ ਸੀ। ਸਾਲ ਸੀ ਉੱਨੀ ਸੌ ਅੱਸੀਆਂ ਦਾ ਮੱਧ। ਇੱਕ ਪਾਸੇ ਮਾਤਾ-ਪਿਤਾ ਸਨ ਜੋ ਕੈਨੇਡਾ ਵਿੱਚ ਆਪਣੇ ਪੁੱਤਰ ਦੇ ਸੁਨਹਿਰੀ ਭਵਿੱਖ ਦੇ ਸੁਪਨੇ ਦੇਖ ਰਹੇ ਸਨ ਅਤੇ ਦੂਜੇ ਪਾਸੇ ਉਹ ਪੁੱਤਰ ਸੀ ਜੋ ਇੰਗਲੈਂਡ ਤੋਂ ਇੱਕ ਆਖਰੀ ਫੋਨ ਕਰ ਰਿਹਾ ਸੀ। ਉਸ ਦੇ ਬੋਲ ਬਹੁਤ ਸਿੱਧੇ ਅਤੇ ਸਪਸ਼ਟ ਸਨ: "ਮੈਂ ਆਪਣੀ ਮਰਜ਼ੀ ਨਾਲ ਇੱਥੇ ਆਇਆ ਹਾਂ, ਮੇਰੀ ਉਡੀਕ ਨਾ ਕਰਿਓ। ਮੈਂ ਆਪਣਾ ਰਸਤਾ ਚੁਣ ਲਿਆ ਹੈ। ਜੇ ਮੈਨੂੰ ਕੁਝ ਹੋ ਗਿਆ ਤਾਂ ਕਿਸੇ ਹੋਰ ਨੂੰ ਦੋਸ਼ ਨਾ ਦਿਓ। ਇਹ ਮੇਰਾ ਆਪਣਾ ਫੈਸਲਾ ਹੈ।" ਇਹ ਸ਼ਬਦ ਨਾ ਕੋਈ ਭਾਵੁਕਤਾ ਵਿੱਚ ਸਨ, ਨਾ ਕੋਈ ਘਬਰਾਹਟ ਵਿੱਚ। ਇਹ ਬੋਲ ਇੱਕ ਤੈਅ ਕੀਤੇ ਹੋਏ ਮਿਸ਼ਨ ਦੇ ਤਹਿਤ ਕਹੇ ਗਏ ਸਨ। ਇਹ ਸ਼ੁਰੂਆਤ ਸੀ Bhai Harjinder Singh Para ਦੇ ਉਸ ਸਫ਼ਰ ਦੀ, ਜਿਸ ਨੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਹਕੂਮਤ ਦੀ ਨੀਂਦ ਹਰਾਮ ਕਰ ਦੇਣੀ ਸੀ। ਸਿੱਖ ਸੰਘਰਸ਼ ਦੇ ਇਤਿਹਾਸ ਵਿੱਚ ਭਾਈ ਹਰਜਿੰਦਰ ਸਿੰਘ ਪਾਰਾ ਦਾ ਨਾਮ ਉਹਨਾਂ ਚੁਣੇ ਹੋਏ ਯੋਧਿਆਂ ਵਿੱਚ ਆਉਂਦਾ ਹੈ, ਜਿਨ੍ਹਾਂ ਨੇ ਪੱਛਮੀ ਦੇਸ਼ਾਂ ਦੀ ਨਾਗਰਿਕਤਾ ਅਤੇ ਆਰਾਮ ਨੂੰ ਠੁਕਰਾ ਕੇ ਮੌਤ ਦਾ ਰਸਤਾ ਚੁਣਿਆ। ਉਹ ਖਾਲਿਸਤਾਨ ਲਿਬਰੇਸ਼ਨ ਫੋਰਸ ਨਾਲ ਜੁੜੇ ਹੋਏ ਸਨ ਅਤੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਦੇ ਬਹੁਤ ਕਰੀਬੀ ਸਾਥੀ ਸਨ। ਇਹ ਦਸਤਾਵੇਜ਼ ਉਹਨਾਂ ਦੀ ਕੈਨੇਡਾ ਤੋਂ ਪੰਜਾਬ ਵਾਪਸੀ, ਉਹਨਾਂ ਦੇ ਵੱਡੇ ਐਕਸ਼ਨਾਂ ਅਤੇ ਪੁਲਿਸ ਹਿਰਾਸਤ ਵਿੱਚ ਉਹਨਾਂ ਤੇ ਹੋਏ ਅਕਹਿ ਤਸ਼ੱਦਦ ਦੀ ਸੱਚੀ ਗਵਾਹੀ ਦਿੰਦਾ ਹੈ। ਸਾਡਾ ਮਕਸਦ ਹੈ ਕਿ ਤੱਥ ਸੰਗਤ ਦੇ ਸਾਹਮਣੇ ਰੱਖੇ ਜਾਣ। ਭਾਈ ਹਰਜਿੰਦਰ ਸਿੰਘ ਦਾ ਜਨਮ Moga ਸ਼ਹਿਰ ਵਿੱਚ ਹੋਇਆ। ਉੱਥੇ ਉਹਨਾਂ ਨੇ ਅੱਠਵੀਂ ਜਮਾਤ ਤੱਕ ਪੜ੍ਹਾਈ ਕੀਤੀ। ਦੋ ਜੁਲਾਈ ਉੱਨੀ ਸੌ ਬਿਆਸੀ ਨੂੰ ਪਰਿਵਾਰ ਕੈਨੇਡਾ ਦੇ ਕੈਲਗਰੀ ਸ਼ਹਿਰ ਚਲਾ ਗਿਆ। ਉੱਥੇ ਭਾਈ ਸਾਹਿਬ ਨੇ ਪੜ੍ਹਾਈ ਵੀ ਕੀਤੀ ਅਤੇ ਖੇਡਾਂ ਵਿੱਚ ਵੀ ਨਾਮ ਕਮਾਇਆ। ਵਾਲੀਬਾਲ ਅਤੇ ਹਾਕੀ ਦੇ ਬਿਹਤਰੀਨ ਖਿਡਾਰੀ ਸਨ। ਪਰ ਉਹਨਾਂ ਦੀ ਤਿਆਰੀ ਸਿਰਫ ਖੇਡਾਂ ਤੱਕ ਸੀਮਤ ਨਹੀਂ ਸੀ। ਕੈਨੇਡਾ ਰਹਿੰਦਿਆਂ ਹੀ ਉਹਨਾਂ ਨੂੰ ਅਹਿਸਾਸ ਹੋ ਗਿਆ ਸੀ ਕਿ ਸਮਾਂ ਆਉਣ ਵਾਲਾ ਹੈ ਸੰਘਰਸ਼ ਦਾ। ਇਸ ਲਈ ਉਹਨਾਂ ਨੇ Judo ਦੀ ਸਖਤ ਟ੍ਰੇਨਿੰਗ ਲਈ, ਆਪਣੇ ਸਰੀਰ ਨੂੰ ਮਜ਼ਬੂਤ ਕੀਤਾ। ਉਹਨਾਂ ਕੋਲ ਫਾਇਰ ਆਰਮ ਲਾਇਸੈਂਸ ਵੀ ਸੀ ਅਤੇ ਨਿਸ਼ਾਨੇਬਾਜ਼ੀ ਦਾ ਖਾਸ ਤਜਰਬਾ। ਇਹ ਸਾਰਾ ਸਾਬਤ ਕਰਦਾ ਹੈ ਕਿ ਸੰਘਰਸ਼ ਵਿੱਚ ਉਹਨਾਂ ਦਾ ਸ਼ਾਮਿਲ ਹੋਣਾ ਕੋਈ ਜਜ਼ਬਾਤੀ ਫੈਸਲਾ ਨਹੀਂ ਸੀ, ਇੱਕ ਸੋਚੀ ਸਮਝੀ ਰਣਨੀਤੀ ਸੀ। ਰਵਾਨਗੀ ਤੋਂ ਪਹਿਲਾਂ ਭਾਈ ਸਾਹਿਬ ਨੇ ਆਪਣੀਆਂ ਸਾਰੀਆਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਈਆਂ। ਜਿੰਨਾ ਵੀ ਪੈਸਾ ਕਮਾ ਸਕਦੇ ਸਨ, ਸਭ ਪਰਿਵਾਰ ਦੇ ਖਾਤੇ ਵਿੱਚ ਪਾ ਦਿੱਤਾ। ਉਹ ਨਹੀਂ ਚਾਹੁੰਦੇ ਸਨ ਕਿ ਉਹਨਾਂ ਦੇ ਜਾਣ ਤੋਂ ਬਾਅਦ ਮਾਪਿਆਂ ਨੂੰ ਕੋਈ ਤੰਗੀ ਆਵੇ। ਫਿਰ ਉਹ ਭਾਈ ਮਹਿੰਦਰ ਸਿੰਘ ਕੂਨਰ ਨਾਲ ਇੰਗਲੈਂਡ ਚਲੇ ਗਏ। ਘਰਦਿਆਂ ਨੂੰ ਕਿਹਾ ਕਿ ਘੁੰਮਣ ਜਾ ਰਹੇ ਹਾਂ, ਪਰ ਮਕਸਦ ਸੀ ਪਾਕਿਸਤਾਨ ਦੇ ਰਸਤੇ ਪੰਜਾਬ ਵਾਪਸ ਪਹੁੰਚਣਾ। ਇੰਗਲੈਂਡ ਤੋਂ ਪਾਕਿਸਤਾਨ ਅਤੇ ਪਾਕਿਸਤਾਨ ਤੋਂ ਬਾਰਡਰ ਪਾਰ ਕਰਕੇ ਉਹ ਪੰਜਾਬ ਦੀ ਧਰਤੀ ਤੇ ਆਏ। ਇੱਥੇ ਉਹਨਾਂ ਦਾ ਜੁੜਾਵ ਟੌਪ ਜੁਝਾਰੂਆਂ ਨਾਲ ਹੋਇਆ। ਉਹ Bhai Avtar Singh Brahma ਦੀ ਟੀਮ ਵਿੱਚ ਸ਼ਾਮਿਲ ਹੋਏ ਅਤੇ ਖਾਸ ਕਰਕੇ ਭਾਈ ਜਿੰਦਾ ਤੇ ਸੁੱਖਾ ਦੇ ਸਭ ਤੋਂ ਕਰੀਬੀ ਸਾਥੀ ਬਣੇ। ਦਿੱਲੀ ਅਤੇ ਪੰਜਾਬ ਵਿੱਚ ਉੱਨੀ ਸੌ ਚੁਰਾਸੀ ਦੇ ਦੋਸ਼ੀਆਂ ਨੂੰ ਸੋਧਣ ਵਾਲੇ ਗਰੁੱਪ ਵਿੱਚ ਭਾਈ ਪਾਰਾ ਦਾ ਨਾਮ ਸਾਫ਼-ਸਾਫ਼ ਮਿਲਦਾ ਹੈ। ਲਲਿਤ ਮਾਕਨ ਅਤੇ ਅਰਜੁਨ ਦਾਸ ਵਰਗੇ ਦੋਸ਼ੀਆਂ ਖਿਲਾਫ ਚੱਲ ਰਹੀ ਕਾਰਵਾਈ ਵਿੱਚ ਉਹ ਅੱਗੇ ਰਹੇ। ਉਹਨਾਂ ਦੀ ਚੁਸਤੀ, Judo ਦੀ ਟ੍ਰੇਨਿੰਗ ਅਤੇ ਆਪਣਾ ਕੰਮ ਗੁਪਤ ਤਰੀਕੇ ਨਾਲ ਕਰਨ ਦੀ ਕਾਬਲੀਅਤ, ਇਹ ਸਾਰਾ ਕਾਰਨ ਉਹ ਕਈ ਵਾਰ ਪੁਲਿਸ ਦੇ ਘੇਰਿਆਂ ਤੋਂ ਨਿਕਲ ਗਏ।
ਏਜੰਸੀਆਂ ਨੂੰ ਲੰਬਾ ਸਮਾਂ ਉਹਨਾਂ ਦੀ ਪਛਾਣ ਕਰਨ ਵਿੱਚ ਲੱਗਿਆ, ਪਰ ਹਕੂਮਤ ਦਾ ਸਿਸਟਮ ਵੱਡਾ ਸੀ। ਅਖੀਰ ਇੱਕ ਦਿਨ ਉਹ ਗ੍ਰਿਫਤਾਰ ਕਰ ਲਏ ਗਏ, ਪੂਰੀ ਘੇਰਾਬੰਦੀ ਕਰਕੇ। ਇਹ ਕੋਈ ਆਮ ਗ੍ਰਿਫਤਾਰੀ ਨਹੀਂ ਸੀ, ਇਹ ਇੱਕ ਮੁਹਿੰਮ ਸੀ। ਪੁਲਿਸ ਹਿਰਾਸਤ ਵਿੱਚ ਜੋ ਤਸ਼ੱਦਦ ਕੀਤਾ ਗਿਆ, ਉਹ ਦਿਲ ਕੰਬਾ ਦੇਣ ਵਾਲਾ ਸੀ। ਉਹਨਾਂ ਦੇ ਪੱਟ ਚੀਰੇ ਗਏ, ਜੋੜ ਤੋੜੇ ਗਏ, ਮਾਨਸਿਕ ਅਤੇ ਸਰੀਰਕ ਤੌਰ ਤੇ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ Bhai Harjinder Singh Para ਟਸ ਤੋਂ ਮਸ ਨਾ ਹੋਏ। ਉਹਨਾਂ ਨੇ ਜੂਡੋ ਦੀ ਤਿਆਰੀ ਨਾਲ ਆਪਣੇ ਆਪ ਨੂੰ ਪਹਾੜ ਬਣਾਇਆ ਹੋਇਆ ਸੀ। ਉਹਨਾਂ ਨੂੰ ਪਤਾ ਸੀ ਉਹਨਾਂ ਦੀ ਚੁੱਪੀ ਤੇ ਪੂਰੀ ਲਹਿਰ ਦੀ ਸੁਰੱਖਿਆ ਟਿਕੀ ਹੈ। ਉਹਨਾਂ ਨੇ ਦਰਦ ਸਹਿ ਲਿਆ, ਪਰ ਸਾਥੀਆਂ ਨਾਲ ਗੱਦਾਰੀ ਨਹੀਂ ਕੀਤੀ। ਜਦੋਂ ਪੁਲਿਸ ਨੇ ਹਰ ਤਰੀਕਾ ਅਜ਼ਮਾ ਲਿਆ ਤੇ ਕੁਝ ਨਾ ਮਿਲਿਆ, ਤਾਂ ਪੁਲਿਸ ਮੁਕਾਬਲੇ ਦੀ ਕਹਾਣੀ ਬਣਾਈ ਗਈ। ਉੱਨੀ ਸੌ ਅਠਾਸੀ ਦੇ ਨੇੜੇ-ਤੇੜੇ ਦਾਅਵਾ ਕੀਤਾ ਗਿਆ ਕਿ ਮੁਕਾਬਲੇ ਵਿੱਚ ਭਾਈ ਪਾਰਾ ਮਾਰੇ ਗਏ, ਪਰ ਅਸਲ ਸੱਚ ਇਹ ਸੀ ਕਿ ਉਹਨਾਂ ਨੂੰ ਹਿਰਾਸਤ ਵਿੱਚ ਹੀ ਸ਼ਹੀਦ ਕਰ ਦਿੱਤਾ ਗਿਆ ਸੀ। ਲਾਸ਼ ਵੀ ਖੁਰਦ-ਬੁਰਦ ਕਰ ਦਿੱਤੀ ਗਈ ਤਾਂ ਕਿ ਫਾਈਲਾਂ ਬੰਦ ਹੋ ਸਕਣ। Bhai Harjinder Singh Para ਦੀ ਸ਼ਹਾਦਤ ਇਹ ਦੱਸਦੀ ਹੈ ਕਿ ਇੱਕ ਗੁਰਸਿੱਖ ਲਈ ਸਰੀਰ ਦੀ ਮੌਤ ਨਹੀਂ, ਸਿਧਾਂਤਾਂ ਦੀ ਮੌਤ ਵੱਡੀ ਹੁੰਦੀ ਹੈ। ਉਹ ਪੜ੍ਹੇ ਲਿਖੇ ਸਨ, ਸੈਟਲਡ ਲਾਈਫ ਸੀ, ਕੈਨੇਡਾ ਵਾਪਸ ਜਾਣ ਦਾ ਪੂਰਾ ਰਸਤਾ ਸੀ, ਪਰ ਉਹਨਾਂ ਨੇ ਕੌਮ ਚੁਣੀ, ਉਹਨਾਂ ਨੇ ਸ਼ਹਾਦਤ ਚੁਣੀ। ਜਿਹੜੇ ਇਸ ਰਾਹ ਤੇ ਤੁਰੇ ਸਨ, ਉਹ ਕਿਸੇ ਐਮਪੀ ਜਾਂ ਐਮਐਲਏ ਬਣਨ ਲਈ ਨਹੀਂ ਲੜੇ। ਉਹਨਾਂ ਨੂੰ ਪਤਾ ਸੀ ਅੰਜਾਮ ਕੀ ਹੋ ਸਕਦਾ ਹੈ, ਪਰ ਫਿਰ ਵੀ ਉਹ ਕੌਮ ਲਈ ਖੜੇ ਰਹੇ। ਸਾਡਾ ਮਕਸਦ ਹੈ ਕਿ ਦਬਾਇਆ ਗਿਆ ਇਹ ਇਤਿਹਾਸ ਸੱਚਾਈ ਨਾਲ ਸਾਂਝਾ ਹੋਵੇ। ਇਹ ਬਹੁਤ ਸੰਵੇਦਨਸ਼ੀਲ ਕੰਮ ਹੈ ਤੇ ਇਹ ਸਮਝਣਾ ਹੋਰ ਵੀ ਜ਼ਰੂਰੀ ਹੈ ਤਾਂ ਕਿ ਇਹ ਸਭ ਦੁਬਾਰਾ ਨਾ ਹੋਵੇ। ਬੇਨਤੀ ਹੈ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਡਾ ਦਬਾਇਆ ਗਿਆ ਇਤਿਹਾਸ ਜ਼ਿੰਦਾ ਰਹੇ। ਇਹ ਤੁਹਾਡਾ ਆਪਣਾ ਪਲੇਟਫਾਰਮ ਹੈ, ਇਸ ਨੂੰ ਫੋਲੋ ਕਰੋ ਤਾਂ ਅਸੀਂ ਹਰ ਉਸ ਸੱਚ ਨੂੰ ਸਾਹਮਣੇ ਲਿਆ ਸਕੀਏ ਜਿਸ ਲਈ ਬਹੁਤਿਆਂ ਨੇ ਆਪਣਾ ਅੱਜ ਕੁਰਬਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।